ਪੰਥਕ ਅਕਾਲੀ ਲਹਿਰ ਵੱਲੋਂ ਇੱਕ ਅ, ਪੰਥਕ ਅਕਾਲੀ ਲਹਿਰ ਦੀ ਕੋਰ ਕਮੇਟੀ ਬਣਾਈ ਆ, ਜਿਸ ਕੋਰ ਕਮੇਟੀ ਨੇ ਇੱਕ ਡਿਸੀਜਨ ਲਿਆ ਕਿ ਪਿੰਡ-ਪਿੰਡ ਸੰਪਰਕ ਕਰਨ ਲਈ ਆਪਣਾ WhatsApp number ਦਿੱਤਾ ਜਾਵੇ ਤੇ ਅਪੀਲ ਕੀਤੀ ਜਾਵੇ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਕਿ ਪੰਥਕ ਅਕਾਲੀ ਲਹਿਰ ਦੀ ਸਪੋਰਟ ਤੇ ਆਓ ਤੇ ਸਾਡੀ ਮਦਦ ਕਰਨ ਲਈ ਤੁਸੀਂ ਪਿੰਡ ਦੀ ਬੂਥ ਕਮੇਟੀ ਬਣਾਓ ਤੇ ਪਿੰਡ ਦੀਆਂ ਜਿੰਨੀਆਂ ਵੋਟਾਂ ਰਹਿੰਦੀਆਂ ਨੇ ਉਹ ਬਣਵਾਓ। ਹਾਲੇ ਤੀਸਰੇ ਮਹੀਨੇ ਦੀ ਦਸ ਤਰੀਕ ਤੱਕ ਸਾਡੇ ਕੋਲ ਸਮਾਂ, ਜਿਹੜੀ ਵੋਟ ਗਲਤ ਬਣੀ ਉਹਨੂੰ ਕਟਵਾ ਸਕਦੇ ਹਾਂ, ਜਿਹੜੀ ਨਹੀਂ ਬਣੀ ਉਹਨੂੰ ਬਣਵਾ ਸਕਦੇ ਹਾਂ। ਇਹੀ ਅਪੀਲ ਕਰਨ ਲਈ ਪ- ਪ- ਸਾਡੀ ਪੰਥਕ ਅਕਾਲੀ ਲਹਿਰ ਦੀ ਕੋਰ ਕਮੇਟੀ ਵੱਲੋਂ ਇਹ ਪ- ਬੁਲਾਈ ਗਈ ਪ੍ਰੈਸ ਕਾਨਫਰੰਸ ਤੇ ਅਸੀਂ ਤੁਹਾਡੇ ਥਰੂ ਇਹ ਮੈਸੇਜ ਜਿਹੜਾ ਪਿੰਡਾਂ 'ਚ, ਸ਼ਹਿਰਾਂ 'ਚ ਸਿੱਖ ਆਵਾਮ ਨੂੰ ਦੇਣਾ ਚਾਹੁੰਦੇ ਹਾਂ, ਉਹ ਸਾਡੀ ਮਦਦ ਤੇ ਆਉਣ ਤਾਂ ਕਿ ਅਸੀਂ ਇਹ ਜਿਹੜਾ ਇੱਕ ਪਰਿਵਾਰ ਦਾ ਗਲਬਾ ਪਿਆ ਹੋਇਆ ਗੁਰੂ ਘਰ ਤੇ, ਨਿਜ਼ਾਮ ਤੇ, ਇੱਕ ਸ- ਸਾਡੇ ਸਿਧਾਂਤ ਤੇ ਸੰਗਲ ਪਿਆ ਹੋਇਆ, ਉਹਨੂੰ ਕੱਟੀਏ ਤੇ ਜਿਹੜਾ ਇਹ ਗਰੀਬ ਅ, ਸਾਡੇ ਬੱਚਿਆਂ ਦਾ ਹੱਕ ਮਾਰਦੇ ਪਏ ਨੇ ਲੋਕ, ਉਹਨਾਂ ਦੀ ਐਜੂਕੇਸ਼ਨ ਤੇ ਅ, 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 ਉਹਨਾਂ ਬਰਬਾਦ ਕਰਦੇ ਪਏ ਨੇ, ਉਹਨਾਂ ਦੀ ਪੇਟ ਤੇ ਲੱਤ ਮਾਰਦੇ ਨੇ। ਇੱਕ ਗਰੀਬ ਦੇ ਇਲਾਜ ਲਈ ਜਿਹੜਾ ਇਹ, ਅ, ਸਾਡਾ ਕੁਛ ਅਸੀਂ ਕੁਛ ਕਰ ਨਹੀਂ ਪਾ ਰਹੇ। ਇੱਕ ਗੁਰੂ ਘਰ ਦੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਨਿਲਾਮ ਹੋ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇ, ਤਬਾਦਲੇ ਹੋ ਰਹੇ ਨੇ, ਇਹ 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 ਅਸੀਂ ਸਾਰਾ ਕੁਝ ਠੀਕ ਕਰ ਸਕੀਏ, ਇਹਦੇ ਲਈ ਅਸੀਂ ਤਾਕਤ ਮੰਗਦੇ ਹਾਂ। ਇਹ ਅਸੀਂ ਵਚਨ ਦਿੰਦੇ ਹਾਂ ਕਿ ਅਸੀਂ ਗੁਰੂ ਘਰ ਦੀ ਸੇਵਾ ਹੀ ਕਰਾਂਗੇ, ਰਾਜਨੀਤੀ ਨਹੀਂ ਕਰਾਂਗੇ। ਕਿਸੇ ਵੀ ਪੋਲੀਟੀਕਲ ਪਾਰਟੀ ਵਿੱਚ ਜਾਂ ਕਿਸੇ ਵੀ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲਵਾਂਗੇ। ਨਿਰੋਲ ਪ੍ਰਬੰਧਕ ਕਮੇਟੀ ਦੀ ਸੇਵਾ 'ਚ ਹਾਜ਼ਰੀ ਲਵਾਵਾਂਗੇ ਤੇ ਗੁਰੂ ਆਸ਼ੇ ਅਨੁਸਾਰ ਸਿੱਖ ਸਿਧਾਂਤ ਕੀ ਨੇ ਇਹ ਸਾਨੂੰ ਤੁਹਾਨੂੰ ਦੱਸਾਂਗੇ ਜੇ ਤੁਸੀਂ ਸਾਨੂੰ ਮੌਕਾ ਦਿਓਗੇ। ਗੁਰੂ ਆਸ਼ੇ ਅਨੁਸਾਰ ਇਹ ਗੁਰੂ ਨਾਨਕ ਦਾ ਪੈਸਾ, ਗੋਲਕ ਦਾ ਪੈਸਾ ਕਿਹੜੇ ਗਰੀਬਾਂ ਲਈ ਆ, ਕਿਹੜੀ ਕਿਹੜੀ ਐਜੂਕੇਸ਼ਨ ਲਈ ਬਣਿਆ, ਇਹ ਅਸੀਂ ਸਾਨੂੰ ਤੁਸੀਂ ਮੌਕਾ ਦਿਓਗੇ ਉਦੋਂ ਦੱਸਾਂਗੇ। ਤੋ ਅਸੀਂ ਇਹ ਯਾਤਰੂ ਲਈ ਸਹੂਲਤਾਂ, ਗੁਰੂ ਘਰ ਦੀ ਜਾਇਦਾਦ ਤੇ ਸਿਧਾਂਤ ਬਚਾਉਣੇ, ਗਰੀਬ ਬੱਚਿਆਂ ਦੀ ਐਜੂਕੇਸ਼ਨ, ਜਿਹੜੇ ਅੱਜ ਗਰੀਬ ਬੱਚੇ ਸਾਡੀ ਬਾਰਡਰ ਬੈਲਟ ਦੇ ਵਿੱਚ ਈਸਾਈ ਬਣਦੇ ਜਾ ਰਹੇ ਨੇ, ਇਹ ਬੜੇ ਸਾਡੇ ਲਈ ਦੁੱਖ ਦੀ ਗੱਲ ਆ ਕਿ ਅਸੀਂ ਕਦੀ ਸਾਡੇ ਅੰਗਰੇਜ਼ ਜਿਹੜੇ ਸਿੱਖ ਬਣ ਰਹੇ ਸੀ ਸਾਡੇ ਅ, ਸਮਾਜ ਦੇ ਵਿੱਚ ਆ ਕੇ, ਪਰ ਅੱਜ ਸਾਡੇ ਗਰੀਬ ਬੱਚੇ ਜਿਹੜੇ ਨੇ ਉਹ ਈਸਾਈ ਬਣ ਰਹੇ ਨੇ ਇੱਕ ਇੱਕ ਲਾਲਚ ਕਿ ਐਜੂਕੇਸ਼ਨ ਵੇਲੇ। ਐਜੂਕੇਸ਼ਨ Punjab ਦੀ ਬਰਬਾਦ ਹੋ ਚੁੱਕੀ ਹੈ। ਤੋ ਅਸੀਂ ਇਹ ਇਹੀ ਤ- ਤੁਹਾਡੇ ਥਰੂ ਸਾਰਿਆਂ ਦੇ ਅ, ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਅ, ਸਾਡੀ ਹੈਲਪ ਤੇ ਆਓ, ਸਾਡੀ ਸਪੋਰਟ ਤੇ ਆਓ।
ਇੱਕ ਸਿੰਘ ਸਾਹਿਬ, ਮੇਰਾ ਸਵਾਲ ਸੀ ਉਹੀ, ਫਿਰ ਇੱਥੇ ਮੈਸੇਜ ਅਪੀਲ ਕਰ ਦਿਓ ਕਿ ਵੋਟ ਬਣਾਉਣ ਲਈ WhatsApp number.
ਇੱਕ ਅਸੀਂ WhatsApp number ਜਿਹੜਾ ਉਹ ਮੈਨੂੰ ਦੇ ਹੀ ਦਿਓ ਇੱਕ ਵਾਰੀ। ਪੰਥਕ ਅਕਾਲੀ ਲਹਿਰ ਦਾ WhatsApp number ਆ, ਉੱਤੇ ਟੈਲੀਫੋਨ ਕਰਨ ਦੀ ਲੋੜ ਨਹੀਂ। WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣਾ ਟੈਲੀਫੋਨ ਨੰਬਰ ਭੇਜ ਕੇ, ਐਡਰੈਸ ਭੇਜ ਕੇ, ਨਾਂ ਭੇਜ ਕੇ ਅਸੀਂ ਤੁਹਾਨੂੰ ਆਪ ਸੰਪਰਕ ਕਰਾਂਗੇ। ਸੋ ਸਾਡਾ WhatsApp number ਹੈਗਾ ਸੱਤਰ ਅੱਠ ਸੱਤਰ ਇਕਿਆਸੀ ਬਾਰਾਂ ਦੋ। ਇਹ ਇਹ ਮੈਂ ਦੁਬਾਰਾ ਰਿਪੀਟ ਕਰਦਾ, seven zero eight seven zero eight double one double two। ਇਹ ਸਾਡਾ WhatsApp number ਆ ਪੰਥਕ ਅਕਾਲੀ ਲਹਿਰ ਦਾ। ਇਹਨੂੰ ਸਾਰੇ ਨੋਟ ਕਰਕੇ ਤੇ ਇਹਦੇ ਤੇ ਸਾਡੀ ਸਾਡੀ ਹੈਲਪ ਲਈ, ਸਾਡੀ ਹੈਲਪ ਨਹੀਂ, ਕੌਮ ਦੀ ਹੈਲਪ ਹੋਊਗੀ। ਗੁਰੂ ਵੱਲੋਂ ਤੁਹਾਨੂੰ ਸ਼ਾਬਾਸ਼ ਮਿਲੂਗੀ। ਗੁਰੂ ਦਸਮ ਪਾਤਸ਼ਾਹ ਦੇ ਬੱਚਿਆਂ ਨੇ ਸਰੀਰ ਦੇ ਕੇ, ਦਾਨ ਦੇ ਕੇ ਆਪਣੇ ਜਿਹੜਾ ਸਾਨੂੰ ਮਿਸ਼ਨ ਦਿੱਤਾ, ਜਿਹੜੀ ਸਾਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਦਿੱਤੀ ਹੈ, ਉਹਨੂੰ ਬਚਾਈਏ। ਜਿਹੜਾ ਦਸਮ ਪਾਤਸ਼ਾਹ ਦਾ ਖਾਲਸਾ ਧਰਮ ਨਾ ਰਿਹਾ ਤੇ ਸਾਡੀ ਆਤਮਾ ਰੁਲਦੀ ਰਹੂਗੀ, ਫਿਰ ਸਾਡੀ ਟੁੱਟੀ ਗੰਢਣ ਵਾਲਾ ਕੋਈ ਨਹੀਂ। ਅੱਜ ਤੁਸੀਂ ਦੇਖੋ ਮਜ਼ਾਕ ਜਿਹੜਾ, ਇੱਕ ਇੱਕ ਉਹ ਸਿੱਖ ਸੀਗੇ ਜਿਨ੍ਹਾਂ ਨੇ ਆਪਣੇ ਸਰੀਰ ਦਾਨ ਦੇ ਕੇ ਦਸਮ ਪਾਤਸ਼ਾਹ ਨਾਲ ਟੁੱਟੀ ਗੰਢੀ। ਉਹਦੇ ਉਹਦੇ ਉਹਦਾ ਇੱਕ ਤਿਉਹਾਰ ਹੋਵੇ, ਉਹਦਾ ਜੋੜ ਮੇਲਾ ਹੋਵੇ ਤੇ ਉੱਥੇ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਇਹ ਕਹੇ ਕਿ ਪਹਿਲਾਂ ਇੱਥੇ ਆਓ ਸਾਡੇ ਕੋਲ, ਬਾਅਦ ਚ ਟਾਈਮ ਮਿਲੇ ਤਾਂ ਮੱਥਾ ਟੇਕ ਲਿਓ, ਨਹੀਂ ਤੇ ਨਹੀਂ, ਪਹਿਲਾਂ ਸਾਡੇ ਨਾਲ ਟੁੱਟੀ ਗੰਢੋ। ਇਹ ਅਜੇ ਵੀ ਇਹ ਸੋਚਦੇ ਨੇ ਕਿ ਗੁਨਾਹਗਾਰ ਕੌਮ ਆ ਸਾਡੀ, ਉਹਨੂੰ ਟੁੱਟੀ ਸਾਡੇ ਨਾਲ ਗੰਢਣੀ ਚਾਹੀਦੀ ਆ ਬਾਦਲ ਪਰਿਵਾਰ ਨਾਲ। ਇਹਨਾਂ ਦਾ ਮੂੰਹ ਭੰਨਣ ਲਈ ਇੱਕੋ ਇੱਕ ਤਰੀਕਾ, ਸਮਾਂ ਆਇਆ ਸਾਡੇ ਤੇ, ਦੁਬਾਰਾ ਨਹੀਂ ਆਉਣਾ। ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਕਿ ਜਿਹੜਾ ਗੱਲ ਜ਼ਬਾਨੋਂ ਤੀਰ ਕਮਾਨੋਂ ਨਿਕਲੇ, ਹੱਥ ਕਦੀ ਨਹੀਂ ਆਉਂਦੇ। ਹੱਥੋਂ ਨਿਕਲ ਚੁੱਕਾ ਚੁੱਕਾ ਸਮਾਂ ਵੀ ਹੱਥ 'ਚ ਨਹੀਂ ਆਉਂਦਾ। ਇਸ ਸਮੇਂ ਨੂੰ ਸੰਭਾਲ ਲਓ ਸਾਰੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਬੈਕ ਤੇ ਦੀਵਾਰ ਦੀ ਤਰ੍ਹਾਂ ਖੜੇ ਹੋ, ਤੁਹਾਨੂੰ ਰਿਜ਼ਲਟ ਦੇਵਾਂਗੇ। ਤੁਹਾਡੇ ਨਾਲ ਵਾਅਦਾ ਕਿ ਅਸੀਂ ਕਿਸੇ ਵੀ ਸੂਰਤ ਵਿੱਚ ਇਸ ਇਸ ਮਿਸ਼ਨ ਦੇ ਵਿੱਚ ਰਾਜਨੀਤੀ ਨਹੀਂ ਵੜਨ ਦਿਆਂਗੇ ਤੇ ਨਾ ਰਾਜਨੀਤੀ ਕਿਸੇ ਨੂੰ ਕਰਨ ਦਿਆਂਗੇ। ਇਹ ਰਾਜਨੀਤੀ ਦੁਨੀਆ ਦੀ ਝੂਠੀ ਰਾਜਨੀਤੀ ਆ। ਇੱਕ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਰਾਜਨੀਤੀ ਸੱਚੀ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ, ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ, ਉਹਦੇ ਬੱਚਿਆਂ ਨੇ ਕੀਤੀ, ਪੁਰਾਤਨ ਸਿੱਖਾਂ ਨੇ ਕੀਤੀ, ਉਹ ਉਹੀ ਰਾਜਨੀਤੀ ਗੁਰੂ ਘਰ 'ਚ ਰਹੂਗੀ। ਜੇ ਲੋੜ ਪਊ ਤੇ ਸਰੀਰਾਂ ਦੇ ਦਾਨ ਦੇਣ ਵਾਲੇ ਸਿੱਖ ਅੱਗੇ ਆਉਣ, ਨਾ ਕਿ ਘਰ ਬਣਾਉਣ ਵਾਲੇ। ਪੰਥ ਤੋਂ ਉਜਾੜਾ ਕਰਕੇ ਪੰਥ ਦੇ ਗਰੀਬ ਬੱਚਿਆਂ ਨੂੰ ਪੋਲੀਟੀਕਲ ਭੱਠੀ ਦਾ ਬਾਲਣ ਬਣਾ ਕੇ ਤੇ ਆਪਣੀਆਂ ਰੋਟੀਆਂ ਸੇਕਣ ਵਾਲੇ ਲੀਡਰਾਂ ਨੂੰ ਗੁਰੂ ਘਰ ਚੋਂ ਬਾਹਰ ਕਰੀਏ।